ਲੋ ਭਰਾਵੋ, ਤਰਨ ਤਾਰਨ ਦੇ ਵਿੱਚੋਂ ਝਾੜੂ ਜਿੱਤ ਰਿਹਾ, ਉੱਥੋਂ ਕੋਈ ਨਹੀਂ ਜਿੱਤ ਰਿਹਾ। ਨਾ ਤਾਂ ਉੱਥੋਂ ਕੋਈ ਪੰਥਕ ਬੰਦਾ ਜਿੱਤੂਗਾ, ਨਾ ਕੋਈ ਕੋਈ ਨਹੀਂ ਜਿੱਤ ਰਿਹਾ, ਉੱਥੋਂ ਜਿੱਤ ਰਿਹਾ ਝਾੜੂ। ਪਰ ਝਾੜੂ ਜਿੱਤਣ ਤੋਂ ਪਹਿਲਾਂ ਮੈਂ ਤੁਹਾਨੂੰ ਗੱਲ ਸੁਣਾ ਦੇਵਾਂ, ਉਹ ਗੱਲ ਬੜੀ ਜ਼ਰੂਰੀ ਆ। ਕੋਈ ਪਰਿਵਾਰ ਸੀਗਾ ਤੇ ਉਹ ਕਿ ਇੱਕ ਘਰ ਦੇ ਵਿੱਚ ਰਹਿੰਦੇ ਸੀ, ਉੱਥੇ ਇੱਕ ਸੱਪ ਵੀ ਰਹਿੰਦਾ ਸੀ ਔਰ ਉਹ ਸੱਪ ਤੋਂ ਬੜਾ ਦੁਖੀ ਸੀਗੇ, ਉਹਨਾਂ ਦਾ ਅਕਸਰ ਨੁਕਸਾਨ ਹੋਈ ਜਾਂਦੇ ਸੀ। ਉਹ ਕਹਿੰਦੇ ਯਾਰ ਵੀ ਕੀ ਕਰੀਏ। ਉਹ ਵਾਸਤੂ ਸ਼ਾਸਤਰੂ ਵਾਲੇ ਕੋਲੇ ਗਏ ਤੇ ਉਹ ਕਹਿੰਦਾ ਜੀ ਤੁਸੀਂ ਇਹ ਘਰ ਚੇਂਜ ਕਰੋ, ਇਹ ਘਰ ਦੇ ਵਿੱਚ ਪ੍ਰੋਬਲਮ ਆ। ਉਹ ਕਹਿੰਦੇ ਠੀਕ ਆ ਜੀ। ਇੱਕ ਉਹਨਾਂ ਦਾ ਰਿਸ਼ਤੇਦਾਰ ਨਵਾਂ ਉੱਠ ਖੜਾ, ਉਹਦਾ ਘਰ ਬੜਾ ਚੰਗਾ ਸੀ ਤੇ ਉਹਦੇ ਵਿੱਚ ਕੋਈ ਨਹੀਂ, ਉਹਦੇ ਵਿੱਚ ਮਕਾਨ ਖਾਲੀ ਸੀਗੇ, ਬਸ ਕੁਰਸੀਆਂ ਮੰਜੇ ਮੁੰਜੇ ਸਾਰਾ ਕੁਝ ਖਾਲੀ ਪਏ ਸੀ। ਉਹ ਕਿਹਾ ਕਰੇ ਤੁਸੀਂ ਮਰ ਜਾਣਾ ਇੱਕ ਦਿਨ। ਉਹ ਪਰਿਵਾਰ ਬੜਾ ਡਰ ਗਿਆ, ਉਹ ਕਿਹਾ ਕਰੇ ਮਰ ਜਾਣਾ ਤੁਸੀਂ, ਤੁਹਾਨੂੰ ਇਹ ਸੱਪ ਨੇ ਮਾਰ ਦੇਣਾ। ਪਰ ਉਹ ਕੀ ਚੱਕਰ, ਉਹ ਪਰਿਵਾਰ ਨੇ ਘਰ ਜਿਹੜਾ ਛੱਡਤਾ, ਉਹ ਖੰਡਰ ਹੋ ਗਿਆ ਘਰ। ਉਹ ਸੱਪ ਤੋਂ ਡਰਦੇ ਦੂਜੇ ਉਹ ਰਿਸ਼ਤੇਦਾਰ ਦੇ ਘਰੇ ਆ ਗਏ। ਰਿਸ਼ਤੇਦਾਰ ਦੇ ਘਰੇ ਆਏ, ਸਾਲ ਕੁ ਰਹਿਣ ਲੱਗੇ, ਦੋ ਸਾਲ ਰਹਿਣ ਲੱਗੇ, ਤਿੰਨ ਚਾਰ ਸਾਲ ਹੋ ਗਏ। ਉਸ ਤੋਂ ਬਾਅਦ ਉਹ ਸੱਪ ਦੀ ਤੇ ਉਹ ਜਿਹੜਾ ਰਿਸ਼ਤੇਦਾਰ ਸੀ ਉਹ ਪਰਿਵਾਰ ਦਾ, ਜਿਨ੍ਹਾਂ ਦੇ ਘਰੇ ਸੱਪ ਹੁੰਦਾ ਸੀ, ਉਹ ਸੱਪ ਦੀ ਤੇ ਉਹ ਰਿਸ਼ਤੇਦਾਰ ਦੀ ਯਾਰੀ ਪੈ ਗਈ। ਉਹ ਪਰਿਵਾਰ ਨੂੰ ਕਿਹਾ ਕਰੇ ਸੱਪ ਚੰਗਾ ਹੀ ਬੜਾ ਯਾਰ, ਤੁਸੀਂ ਕਿਉਂ ਡਰਦੇ ਸੀ ਇਹਦੇ ਕੋਲੋਂ? ਉਹ ਇਹ ਚੰਗਾ ਸੀ, ਉਹ ਘਰ ਦੇ ਵਿੱਚ ਹੀ ਤੁਹਾਡੇ ਕਲੇਸ਼ ਸੀ, ਉਹ ਘਰ ਹੀ ਮਾੜਾ ਸੀ। ਭਰਾਵੋ, ਇਹ ਕੋਈ ਘਰ ਦੀ ਗੱਲ ਤੇ ਕੋਈ ਸੱਪ ਦੀ ਗੱਲ ਨਹੀਂ। ਆਹ ਹੁਣ ਗੱਲ ਸੁਣ ਲਓ।
ਪਹਿਲਾਂ ਪਹਿਲਾਂ ਨਾ ਕਿਤੇ ਨਪਾ ਦੀ। ਮਤਲਬ ਇਹ ਮੈਂ ਇਸੇ ਕਰਕੇ ਕਹਿੰਦਾ, ਮੈਂ ਕਿਹਾ ਭਰਾਵਾ ਕਿਤੇ ਆਪਾਂ ਤਕੜੀ ਲਈ ਮੰਗਦੇ ਰਹੇ, ਉਹ ਨਹੀਂ ਹੂੰ ਹੋਰ ਦੇ ਉਹ ਝਾੜੂ ਹੀ ਤੇ ਤੇ ਫਿਰ ਗੰਦ ਮੰਦ ਚੁੱਕ ਕੇ ਬਾਹਰ ਸੁੱਟਣਾ ਆਪਾਂ ਸਾਰਾ ਆਪਾਂ।
ਵਾਹ ਜੀ ਵਾਹ, ਵਾਹ ਵਾਹ ਵਾਹ, ਕਿਆ ਬਾਤ ਆ। ਇਹ ਗੱਲ ਲੱਗਦੀ ਕਿ ਨਹੀਂ ਲੱਗਦੀ? ਉਹ ਮੈਂ ਭਾਈ ਸਾਹਿਬ ਤੁਹਾਨੂੰ ਕਹਿਣਾ ਕਿ ਜਿਹੜਾ ਝਾੜੂ ਸੀ, ਝਾੜੂ ਨੇ ਗੰਦਮੰਦ ਇਕੱਠਾ ਕਰਕੇ ਕੌਲੇ ਨਾਲ ਲਾਤਾ ਸੀ। ਹੁਣ ਉਹਨਾਂ ਨੇ ਬਾਹਰ ਸਿੱਟਣਾ ਸੀ, ਇਹਨਾਂ ਨੇ ਪਤੰਦਰਾਂ ਨੇ ਚੱਕ ਕੇ ਉਹ ਗੰਦ ਸਾਰਾ ਉਹ ਹੁਣ ਜਿਹੜੇ ਤਰਨ ਤਾਰਨ ਦੇ ਲੋਕ ਉਹਨੇ ਸਿਰ 'ਚ ਪਾਈ ਜਾਂਦੇ ਐਂ ਕਰਕੇ। ਇਹ ਦੱਸੋ ਹੁਣ ਕਿੱਧਰ ਨੂੰ ਗੱਲ ਜਾਂਦੀ ਆ। ਔਰ ਮੈਂ ਸੱਪ ਜਿਹੜਾ ਤੁਹਾਨੂੰ, ਇਹ ਤੁਹਾਡੀ ਗੱਲ ਦਾ ਤੁਹਾਨੂੰ ਜਵਾਬ ਦਿੱਤਾ, ਤੇ ਮੈਂ ਅੱਜ ਸੱਪ ਨੂੰ ਮੈਂ ਤੁਹਾਨੂੰ ਨਹੀਂ ਕਿਹਾ, ਪਰ ਇਹ ਗੱਲ ਢੁੱਕਦੀ ਆ ਤੁਹਾਡੇ ਤੇ। ਮੈਂ ਅੱਜ ਭਗਵੰਤ ਮਾਨ ਜੀ ਤੁਹਾਨੂੰ ਪੁੱਛਣਾ ਚਾਹੁੰਦਾ, ਇਹ ਉਹੀ ਵਿਅਕਤੀ ਆ ਜਿਨ੍ਹਾਂ ਵਿਅਕਤੀਆਂ ਦੇ ਖਿਲਾਫ ਤੁਸੀਂ ਪ੍ਰਚਾਰ ਕੀਤਾ, ਜਿਨ੍ਹਾਂ ਨੂੰ ਇਹ ਕਿਹਾ ਵੀ ਬਚ ਜੋ ਏ, ਉਹ ਬਚ ਜੋ ਏ, ਉਹ ਬਚ ਜੋ, ਬਚ ਜੋ, ਐ ਕਰਦੇ ਰਹੇ ਆ। ਲੋਕਾਂ ਨੂੰ ਬਚਾਉਂਦੇ ਬਚਾਉਂਦੇ, ਆਪਦੇ ਪਰਿਵਾਰ ਨੂੰ ਬਚਾਉਂਦੇ ਬਚਾਉਂਦੇ, ਰਿਸ਼ਤੇਦਾਰ ਨੂੰ ਬਚਾਉਂਦੇ ਬਚਾਉਂਦੇ, ਅੱਜ ਉਹੀ ਤੁਹਾਡੇ ਘਰੇ ਆ ਕੇ ਬਹਿ ਗਏ ਆ। ਤੇ ਅੱਜ ਤੁਸੀਂ ਉਹਨਾਂ ਤਰਨ ਤਾਰਨ ਦੇ ਲੋਕਾਂ ਨੂੰ ਇਹ ਕਹਿ ਰਹੇ ਤਾਂ ਬੰਦਾ ਹੀ ਬੜਾ ਵਧੀਆ ਸੀ, ਇਹ ਤਾਂ ਬੰਦਾ ਬਹੁਤ ਵਧੀਆ ਸੀ। ਇਹ ਗੱਲ ਜਵਾਬ ਦਿਓ ਤੁਸੀਂ।
ਕੀ ਉਹਨੇ ਇਹ ਕੂੜਾ ਜਿਹੜਾ ਇਕੱਠਾ ਕੀਤਾ, ਗੰਦ ਇਕੱਠਾ ਕੀਤਾ, ਕੌਲੇ ਨਾਲ ਲਾ ਕੇ ਲੋਕਾਂ ਸਿਰ 'ਚ ਪਾਉਣਾ ਇਹ? ਇਹ ਜਵਾਬ ਦਿਓ, ਤੁਹਾਡੀਆਂ ਗੱਲਾਂ ਤੁਹਾਡੇ ਤੇ ਆਉਂਦੀਆਂ। ਤੇ ਮੈਂ ਲੋਕੋ ਤੁਹਾਨੂੰ ਪੁੱਛਦਾ, ਕੀ ਤੁਸੀਂ ਅੱਜ ਭਗਵੰਤ ਮਾਨ ਨੂੰ ਪੁੱਛ ਨਹੀਂ ਸਕਦੇ ਕਿ ਅਸੀਂ ਇਹਨਾਂ ਤੋਂ ਡਰਦੇ, ਇਹਨਾਂ ਤੋਂ ਹੀ ਅਸੀਂ ਦੁਖੀ ਹੋ ਕੇ ਤੁਹਾਡੇ ਵੱਲ ਨੂੰ ਆਏ ਸੀ ਤੇ ਤੂੰ ਅੱਜ ਸਾਡੇ ਸਿਰ 'ਚ ਖੇਹ ਪਾਉਂਦਾ ਫਿਰਦਾ? ਤੁਸੀਂ ਕਾਹਦਾ ਪੁੱਛਣਾ? ਕੀ ਜਿਹੜੇ ਤਰਨਤਾਰਨ ਹਲਕੇ ਤੋਂ ਦਾਅਵੇਦਾਰ ਸੀ ਐਮਐਲਏ ਦੇ, ਉਹ ਤੁਹਾਡੇ ਵਰਗਿਆਂ ਤੇ ਪਹਿਲੇ ਪਰਚੇ ਪਵਾਉਂਦਾ ਰਿਹਾ ਹੋਊਗਾ, ਤੁਹਾਨੂੰ ਤੰਗ ਪਰੇਸ਼ਾਨ ਕਰਦਾ ਰਹੂਗਾ। ਤੁਸੀਂ ਅਕਸਰ ਕਹਿੰਦੇ ਸੀ ਲੋਕਾਂ ਨੂੰ ਕਿ ਸਾਨੂੰ ਅਕਾਲੀ ਕਾਂਗਰਸੀ ਨੇ ਤੰਗ ਬਹੁਤ ਕੀਤਾ। ਅੱਜ ਤੁਸੀਂ ਇਹਦੇ ਵਾਸਤੇ ਵੋਟਾਂ ਮੰਗਦੇ ਫਿਰਦੇ ਆ। ਕੀ ਕਹੋਗੇ ਲੋਕਾਂ ਨੂੰ ਜਾ ਕੇ? ਤੁਹਾਡੇ ਵਿੱਚ ਇੰਨੀ ਵੀ ਗਈ ਗੈਰਤ ਨਹੀਂ ਰਹਿ ਗਈ, ਮਾੜੀ ਮੋਟੀ ਗੈਰਤ ਨਹੀਂ ਗਈ ਤੁਹਾਡੇ ਵਿੱਚ ਕਿ ਤੁਸੀਂ ਭਗਵੰਤ ਮਾਨ ਨੂੰ ਕਹੋ ਕਿ ਆਹ ਕੀ ਕਰਦਾ ਫਿਰਦਾ? ਕੀ ਹੋ ਗਿਆ ਤੁਹਾਨੂੰ? ਪੁੱਛੋ, ਕਿੰਨਾ ਥੱਲੇ ਲੱਗ ਜਾਓਗੇ ਹਲੇ ਤੁਸੀਂ? ਤੇ ਅੱਜ ਭਗਵੰਤ ਮਾਨ ਨੂੰ ਪੁੱਛਦਾ, ਤੂੰ ਅਕਾਲੀ ਦਲ ਨੂੰ ਕਹਿੰਦਾ ਹੁੰਦਾ ਸੀ ਤੁਹਾਨੂੰ ਤਾਂ ਟਿਕਟਾਂ ਦੇਣ ਵਾਸਤੇ ਬੰਦੇ ਨਹੀਂ ਥਿਆਉਂਦੇ, ਤੇ ਹੁਣ ਜਿਹੜੇ ਤੇਰੇ ਬੰਦੇ ਸੀ, ਇੱਕ ਮੈਂ ਗੱਲ ਕਹਿਣੀ ਚਾਹੂੰਗਾ, ਇੱਕ ਗਾਣਾ ਸੀ, ਮਤਲਬ ਸ਼ਬਦ ਸੀ, ਮੈਂ ਕਿਲਾ ਸੰਭਰਦੀ ਰਹਿ ਗਈ, ਫਲ ਕੋਈ ਹੋਰ ਹੀ ਲੈ ਗਿਆ ਵੇ। ਇਹ ਫਲ ਇਹ ਲੈਣ ਆ ਗਏ, ਧੱਕੇ ਮੁੱਕੀ ਇਹ ਖਾਂਦੇ ਸੀ। ਦੂਜਾ ਇੱਕ ਮੈਂ ਉਹ ਆਪਦੇ ਕੋਲੋਂ ਕਹਿੰਦਾ ਹੁੰਨਾ, ਅਸੀਂ ਪੱਲੀਆਂ ਵਿਛਾਉਂਦੇ ਰਹਿ ਗਏ ਝਾੜ ਕੇ ਤੇ ਬਾਬਾ ਜੀ ਗਵਾਂਢੋਂ ਮੁੜ ਗਏ। ਉਹ ਕੱਲੀਆਂ ਪੱਲੀਆਂ ਬੋਰੀਆਂ ਝਾੜਦੇ ਰਹਿ ਗਏ ਤੁਹਾਡੀਆਂ, ਤੇ ਅੱਜ ਤੁਸੀਂ ਗਵਾਂਢੋਂ ਟਿਕਟਾਂ ਮੋੜ ਲਈਆਂ। ਅੱਜ ਉੱਠੋ, ਮੈਂ ਤੁਹਾਨੂੰ ਪੁੱਛਦਾ। ਤੇ ਮੈਂ ਇੱਕ ਗੱਲ ਇਹ ਕਹਿਦਾ ਕਿ ਭਰਾਵੋ, ਮੈਨੂੰ ਕੋਈ ਅਕਾਲੀ ਦਲ ਵਾਲਿਆਂ ਨਾਲ ਦੋਸਤੀ ਨਹੀਂ, ਮੈਂ ਤਾਂ ਉਹਨਾਂ ਦੀ ਨੀਤੀਆਂ ਦੇ ਖਿਲਾਫ ਵੀ ਬੋਲਦਾ, ਸੁਖਬੀਰ ਬਾਦਲ ਦੇ ਨੀਤੀਆਂ ਦੇ ਖਿਲਾਫ। ਮੈਂ ਆਪਦੇ ਹਲਕੇ ਤੋਂ ਜਲਾਲਾਬਾਦ ਤੋਂ ਦੇ ਖਿਲਾਫ ਐਮਐਲਏ ਦੀ ਚੋਣ ਲੜੀ ਆ ਦੋ ਹਜ਼ਾਰ ਬਾਈ ਚ, ਤੇ ਅੱਜ ਵੀ ਉਹਨਾਂ ਦੀਆਂ ਮੈਂ ਗੱਲਾਂ ਤੇ ਜਵਾਬ ਦਿੱਤੇ ਉਹਨਾਂ ਨੂੰ। ਪਰ ਗੱਲ ਤੇ ਗੱਲ ਲੜੋ ਕਿ ਜਿਹੜੇ ਲੋਕਾਂ ਨੂੰ ਸਮਝਾਉਂਦੇ ਸੀ ਕਿ ਇਹਨਾਂ ਤੋਂ ਬਚੋ, ਅੱਜ ਤੁਹਾਡੇ ਵਿੱਚ ਆ ਗਏ। ਤੇ ਮੈਂ ਤੁਹਾਨੂੰ ਸਰਦਾਰ ਸਾਹਿਬ ਛੋਟੀ ਜਿਹੀ ਗੱਲ ਕਹਿ ਦੇਵਾਂ, ਤੁਹਾਡੇ ਵਰਗਿਆਂ ਦੀ ਬਦੌਲਤ ਪੱਗਾਂ ਦੇ ਰੰਗ ਹੀ ਚੇਂਜ ਹੋਏ ਆ, ਸਾਡੇ ਨੌਜਵਾਨਾਂ ਦੇ ਉਹੀ ਹਾਲ ਆ। ਪੜ੍ਹ ਲਿਖ ਕੇ ਦਿਹਾੜੀਆਂ ਜਾਂਦੇ ਫਿਰਦੇ ਆ ਵਿਚਾਰੇ, ਬੜੇ ਦੁਖੀ ਆ ਉਹ, ਬੜੇ ਜ਼ਿਆਦੇ। ਤੁਸੀਂ ਉਹਨਾਂ ਦੀ ਕਦੇ ਗੱਲ ਨਹੀਂ ਕੀਤੀ, ਹਸਪੀਟਲਾਂ ਦੀ ਗੱਲ ਨਹੀਂ ਕੀਤੀ। ਕੀ ਬਦਲੋਗੇ? ਤੁਸੀਂ ਆਪ ਹੀ ਨਹੀਂ ਬਦਲ ਸਕੇ, ਆਪਦੇ ਆਪ 'ਚ ਨਹੀਂ ਬਦਲਾਅ ਲਿਆ ਸਕੇ, ਤੁਸੀਂ ਕੀ ਬਦਲ ਦੋਗੇ?
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।